ਦੱਸ ਦਈਏ ਕਿ ਰਾਘਵ ਚੱਢਾ ਦੀ ਤੁਲਨਾ ਵਿਜੇ ਮਾਲਿਆ ਦੇ ਨਾਲ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਤੇ ਪੰਜਾਬ ਦੇ ਇੱਕ YouTube channel ਨੇ ਤੁਲਨਾ ਜਿਹੜੀ ਕੀਤੀ ਹੈ ਤੇ ਹੁਣ ਪੁਲਿਸ ਵੱਲੋਂ FIR ਦਰਜ ਕੀਤੀ ਗਈ ਹੈ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਦੱਸ ਦਈਏ ਕਿ ਪੰਜਾਬ ਦੇ ਇੱਕ YouTube channel ਦੇ ਉੱਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ, ਕਿਉਂਕਿ ਰਾਘਵ ਚੱਢਾ ਦੀ ਤੁਲਨਾ ਜਿਹੜੀ ਵਿਜੇ ਮਾਲਿਆ ਦੇ ਨਾਲ ਕੀਤੀ ਗਈ ਹੈ। ਪੰਜਾਬ ਦੇ ਇੱਕ YouTube channel ਨੇ ਇਹ ਤੁਲਨਾ ਜਿਹੜੀ ਵਿਜੇ ਮਾਲਿਆ ਦੇ ਨਾਲ ਕੀਤੀ ਹੈ ਤੇ ਰਾਘਵ ਚੱਢਾ ਦੀ ਤੁਲਨਾ ਵਿਜੇ ਮਾਲਿਆ ਦੇ ਨਾਲ ਕਰਨ ਤੋਂ ਬਾਅਦ ਹੁਣ YouTube channel ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਸੋ ਪੰਜਾਬ ਪੁਲਿਸ ਵੱਲੋਂ ਇਸ YouTube channel ਦੇ ਖਿਲਾਫ FIR ਦਰਜ ਕੀਤੀ ਗਈ ਹੈ। ਪੰਜਾਬ ਦੇ ਇੱਕ YouTube channel ਦੇ ਖਿਲਾਫ ਇਹ ਮਾਮਲਾ ਦਰਜ ਹੋਇਆ, ਕਿਉਂਕਿ ਰਾਘਵ ਚੱਢਾ ਦੀ ਤੁਲਨਾ ਜਿਹੜੀ ਵਿਜੇ ਮਾਲਿਆ ਦੇ ਨਾਲ ਇਸ ਚੈਨਲ ਵੱਲੋਂ ਕੀਤੀ ਗਈ, ਜਿਸ ਤੋਂ ਬਾਅਦ ਹੁਣ ਕਾਰਵਾਈ ਹੈ ਜਿਹੜੀ YouTube channel ਦੇ ਖਿਲਾਫ ਪੰਜਾਬ ਪੁਲਿਸ ਨੇ ਕਰ ਦਿੱਤੀ ਹੈ।